ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla। ਮੁੱਦੇ ਦੀ ਗੱਲ ਦੇ ਵਿੱਚ ਅੱਜ ਅਸੀਂ ਬੜੇ ਮਹੱਤਵਪੂਰਨ ਟੌਪਿਕ ਤੇ ਗੱਲ ਕਰਾਂਗੇ। ਪੰਜਾਬ 'ਚ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੀ ਬਣੂਗਾ। ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਪੰਜਾਬ ਦੇ ਵਿੱਚ ਚੋਣਾਂ ਲੜ ਰਹੀ ਹੈ। ਅਕਾਲੀ ਦਲ ਨਾਲ BJP ਦਾ ਸਮਝੌਤਾ ਨਹੀਂ ਹੋ ਸਕਿਆ, ਪਰ ਕਈ ਦੂਸਰੀਆਂ ਪਾਰਟੀਆਂ ਦੇ ਲੀਡਰ, ਜਿਨ੍ਹਾਂ ਨੂੰ ਦੱਲ ਬਦਲੂ ਵੀ ਕਹਿੰਦੇ ਨੇ, ਉਹ BJP ਦੇ ਵਿੱਚ ਸ਼ਾਮਲ ਹੋਏ। ਹੁਣ ਜਿਹੜਾ ਵਿਸ਼ਾ ਹੈ, ਜੇ ਮੈਂ ਵਿਸ਼ੇ ਤੇ ਆਵਾਂ ਕਿ ਅਸੀਂ ਕਿਹੜੇ ਵਿਸ਼ੇ ਦੇ ਆਲੇ ਦੁਆਲੇ ਅੱਜ ਮੁੱਦੇ ਦੀ ਗੱਲ ਕਰਾਂਗੇ, ਤੇ ਵਿਸ਼ਾ ਇਹ ਹੈ ਕਿ ਦੱਲ ਬਦਲੂ ਲੀਡਰ ਅਤੇ ਖੱਟੜ ਦੇ ਪੱਥਰ ਅਤੇ ਸ਼ੰਭੂ ਬੈਰੀਅਰ, ਇਹ ਪੰਜਾਬ 'ਚ BJP ਦੇ ਰਾਹ ਦਾ ਰੋੜਾ ਕਿਉਂ ਬਣੇ ਨੇ? ਇਹਦੇ ਆਲੇ ਦੁਆਲੇ ਅੱਜ ਗੱਲ ਅੱਗੇ ਵਧਾਵਾਂਗੇ। ਮੈਨੂੰ ਲੱਗਦਾ ਹੈ ਜਦੋਂ ਕਿਸਾਨ ਅੰਦੋਲਨ ਵਨ ਸੀ ਤੇ ਜਿਸ ਤਰ੍ਹਾਂ ਨਾਲ ਮਨੋਹਰ ਲਾਲ ਖੱਟਰ ਉਹਨਾਂ ਨੇ, ਜਿਹੜੇ ਮੁੱਖ ਮੰਤਰੀ ਸੀ ਉਸ ਵੇਲੇ ਭਾਰਤੀ ਜਨਤਾ ਪਾਰਟੀ ਦੇ, ਜਿਵੇਂ ਉਹਨਾਂ ਨੇ ਸੜਕਾਂ ਤੇ ਪੱਥਰ ਲਵਾਤੇ ਤੇ ਪੰਜਾਬ ਦੇ ਕਿਸਾਨਾਂ ਤੇ ਹਰਿਆਣੇ ਦੇ ਕਿਸਾਨਾਂ ਨੇ ਆਪਸੀ ਮਿਲਵਰਤਨ ਦੇ ਨਾਲ ਉਹ ਪੱਥਰ ਵਗਾ ਕੇ ਪਰਾਂ ਸੁੱਟੇ ਤੇ ਉਹ ਸਾਰੇ ਰਾਹ ਟੱਪ ਕੇ delhi ਪਹੁੰਚ ਗਏ। ਭਾਵੇਂ delhi ਦੇ ਵਿੱਚ ਉਹਨਾਂ ਨੂੰ delhi ਦੇ ਐਂਟਰੀ ਬਾਰਡਰ ਦੇ ਉੱਤੇ ਹੀ ਰੋਕੀ ਰੱਖੀ ਗਿਆ। ਲੰਮਾ ਸਮਾਂ ਕਿਸਾਨਾਂ ਦਾ ਸੰਘਰਸ਼ ਚੱਲਿਆ, ਕਈ ਕਿਸਾਨ ਸ਼ਹੀਦ ਹੋਏ। ਅਖੀਰ 'ਚ ਪ੍ਰਧਾਨ ਮੰਤਰੀ ਸਾਹਿਬ ਨੇ ਖੇਤੀ ਕਾਨੂੰਨ ਵਾਪਸ ਲਏ ਤੇ ਗੁਰਪੁਰਬ ਦੇ ਪਵਿੱਤਰ ਦਿਹਾੜੇ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ। ਉਹ ਅਜਿਹਾ ਵੇਲਾ ਸੀ ਜਦੋਂ ਇਹ ਲੱਗ ਰਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਨਾਲ ਨਾਰਾਜ਼ਗੀ ਦੂਰ ਕਰ ਲਏਗੀ, ਬੰਦੀ ਸਿੰਘਾਂ ਨੂੰ ਰਿਹਾ ਕਰ ਦੇਗੀ। ਪ੍ਰਧਾਨ ਮੰਤਰੀ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਪੰਜਾਬ ਦੀਆਂ ਜ਼ਮੀਨੀ ਹਕੀਕਤਾਂ ਤੋਂ ਵਾਕਿਫ ਹੋ ਚੁੱਕੇ ਨੇ। ਪਰ ਮੈਨੂੰ ਲੱਗਦਾ ਹੈ ਨਾ ਤਾਂ ਪ੍ਰਧਾਨ ਮੰਤਰੀ ਔਰ ਨਾ ਹੀ ਭਾਰਤੀ ਜਨਤਾ ਪਾਰਟੀ ਅੱਜ ਵੀ ਪੰਜਾਬ ਦੀਆਂ ਜ਼ਮੀਨੀ ਹਕੀਕਤਾਂ ਦੇ ਨਾਲ ਉਨੇ ਵਾਕਿਫ ਨਹੀਂ ਨੇ। ਅਲੱਗ-ਅਲੱਗ ਪਹਿਲੂ ਨੇ, ਹਰ ਕਿਸੇ ਦਾ ਵਿਚਾਰ ਵੱਖਰਾ ਹੋ ਸਕਦਾ ਹੈ ਕਿਸੇ ਵੀ ਵਿਸ਼ੇ ਨੂੰ ਸਮਝਣ ਤੇ, ਪਰ ਕਿਉਂਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਹਰ ਆਜ਼ਾਦਾਨਾ ਵਿਚਾਰ ਦਾ ਆਪਣਾ ਮਹੱਤਵ ਹੈ। ਸੋ ਮੇਰਾ ਵਿਚਾਰ ਇਹ ਹੈ ਕਿ ਪੰਜਾਬ ਜਿਹੜਾ ਇੱਕ ਖੇਤੀ ਆਧਾਰਿਤ ਸੂਬਾ ਹੈ, ਪੰਜਾਬ ਦੀ ਇਕਨੋਮੀ agriculture ਤੇ ਨਿਰਭਰ ਕਰਦੀ ਹੈ। ਅਗਰ ਪੰਜਾਬ ਦੇ ਵਿੱਚ ਫਸਲਾਂ, ਖੇਤੀਬਾੜੀ ਚੰਗੀ ਹੁੰਦੀ ਹੈ ਤੇ ਪੰਜਾਬ ਦੀ ਆਰਥਿਕਤਾ ਤੁਰਦੀ ਹੈ। ਅਗਰ ਫਸਲਾਂ ਬਰਬਾਦ ਹੁੰਦੀਆਂ ਨੇ, ਮੁੱਲ ਨਹੀਂ ਮਿਲਦੇ ਤੇ ਆਰਥਿਕਤਾ ਦੇ ਵਿੱਚ ਖੜੋਤ ਪੈਦਾ ਹੁੰਦੀ ਹੈ। ਪੰਜਾਬ ਦਾ ਕਿਸਾਨ ਤਾਂ ਪਹਿਲਾਂ ਹੀ ਬਹੁਤ ਕਰਜ਼ਈ ਹੈ। ਉਹਨਾਂ ਚੰਦ ਕਿਸਾਨਾਂ ਦੀ ਜਾਂ ਹਜ਼ਾਰਾਂ ਕਿਸਾਨਾਂ ਦੀ ਗੱਲ ਨਾ ਕਰੀਏ, ਲੱਖਾਂ ਕਰੋੜਾਂ 'ਚ ਜਿਨ੍ਹਾਂ ਕੋਲੇ ਵੱਡੇ ਵੱਡੇ ਜ਼ਮੀਨਾਂ ਨੇ, ਕਿੱਲੇ ਨੇ, ਟੱਕ ਨੇ, ਵੱਡੀਆਂ ਗੱਡੀਆਂ ਨੇ।
ਸਧਾਰਨ ਕਿਸਾਨਾਂ ਦੀ ਔਰ ਮਜ਼ਦੂਰਾਂ ਦੀ। ਮਜ਼ਦੂਰ ਸਾਡੀ ਪੰਜਾਬ ਦੀ ਆਰਥਿਕਤਾ ਦਾ ਇੱਕ ਬਹੁਤ ਵੱਡਾ ਪਹਿਲੂ ਹੈ। ਮਜ਼ਦੂਰ ਛੋਟੇ ਕਿਸਾਨ ਨੂੰ ਵੀ ਅਸੀਂ ਕਹਿ ਦਿੰਦੇ ਹਾਂ, ਮਜ਼ਦੂਰ ਦਿਹਾੜੀਦਾਰ ਨੂੰ ਵੀ ਕਹਿ ਦਿੰਦੇ ਹਾਂ। ਹੁਣ ਖੇਤੀ ਦੇ ਨਾਲ ਹੀ ਮੰਡੀਆਂ ਦੇ ਵਿੱਚ, ਖੇਤਾਂ ਦੇ ਵਿੱਚ ਜਾਂ ਖੇਤੀ ਦੀ ਟਰਾਂਸਪੋਰਟ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਜਾਂ ਦੁੱਧ ਦੇ ਵਿੱਚ ਜੇ ਕਿਸਾਨਾਂ ਦੀ, ਸਹਾਇਕ ਧੰਦੇ ਵਾਲਿਆਂ ਦੀ ਅਹਿਮੀਅਤ ਹੈ ਤੇ ਮਜ਼ਦੂਰ ਦੀ ਵੀ ਅਹਿਮੀਅਤ ਹੈ। ਹੁਣ BJP ਨੇ ਪੰਜਾਬ ਦੇ ਵਿੱਚ ਤਿੰਨ ਖੇਤੀ ਕਾਨੂੰਨ ਵਾਪਸ ਲਏ ਜਾਣ ਤੋਂ ਬਾਅਦ ਵੀ ਕਿਸਾਨਾਂ ਦੇ ਨਾਲ ਜਾਂ ਦੇਸ਼ ਦੇ ਕਿਸਾਨਾਂ ਦੇ ਨਾਲ ਉਸ ਪੱਧਰ ਤੇ ਰਾਬਤਾ ਨਹੀਂ ਬਣਾਇਆ ਜਿੰਨਾ ਬਣਾਇਆ ਜਾਣਾ ਚਾਹੀਦਾ ਸੀ। BJP ਨੇ ਸ਼ਾਇਦ ਇਹ ਮਹਿਸੂਸ ਕੀਤਾ ਹੋਣਾ ਵੀ ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰਤੇ ਔਰ ਉਸ ਤੋਂ ਬਾਅਦ ਅਸੀਂ ਹੌਲੀ-ਹੌਲੀ ਹੌਲੀ-ਹੌਲੀ ਕਿਸਾਨਾਂ ਨੂੰ ਇਹ ਅਹਿਸਾਸ ਕਰਾਵਾਂਗੇ ਕਿ ਅਸੀਂ ਸਹੀ ਸੀ, ਪਰ ਅਜਿਹਾ ਹੋ ਨਹੀਂ ਸਕਿਆ। ਕਿਸਾਨਾਂ ਦੀ ਜਿਹੜੀ ਮੁੱਖ ਮੰਗ ਸੀ ਉਹ ਐਮਐਸਪੀ ਦੇ ਕਾਨੂੰਨ ਦੀ ਮੰਗ ਸੀ ਔਰ ਮੁਲਕ ਦੇ ਵਿੱਚ ਜਦੋਂ ਹਰ ਵਸਤੂ ਦਾ ਮੁੱਲ ਹੈ, ਬਿਸਕੁਟ ਦੇ ਪੈਕਟ ਦਾ ਮੁੱਲ ਹੈ, ਸੌ ਗ੍ਰਾਮ ਇਲਾਇਚੀ ਦਾ ਮੁੱਲ ਹੈ, ਮੂੰਗਫਲੀ ਦਾ, ਰੇਹੜੀ ਤੋਂ ਵਿਕਣ ਵਾਲੀ ਮੂੰਗਫਲੀ ਦਾ ਵੀ ਮੁੱਲ ਹੈ। ਅੱਜ ਕੱਲ੍ਹ ਪੈਕਟ ਦੇ ਵਿੱਚ ਮੂੰਗਫਲੀ ਤੇ ਵੀ ਐਮ ਆਰ ਪੀ ਲਿਖ ਕੇ ਆਉਂਦੀ ਹੈ, ਆਟੇ ਦੀ ਬੋਰੀ ਦਾ ਮੁੱਲ ਹੈ। ਪਰ ਕਿਸਾਨ ਦੀਆਂ ਬਹੁਤ ਸਾਰੀਆਂ ਜਿੰਸਾਂ ਨੇ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈ। ਦੂਸਰੇ ਮੁਲਕਾਂ ਦੀ ਜਦੋਂ ਅਸੀਂ ਕਈ ਵਾਰੀ ਗੱਲ ਸੁਣਦੇ ਹਾਂ ਕਿ ਸਿੰਗਾਪੁਰ ਹੋਵੇ, ਯੂ ਐਸ ਏ ਹੋਵੇ, ਕਹਿਣ ਵਾਲੇ ਕਹਿੰਦੇ ਨੇ ਕਿ ਜੇ ਇੱਕ ਫਰੂਟ ਵੀ ਲੈਣਾ ਹੋਵੇ, ਕਿਸੇ ਨੇ ਬਾਹਰਲੇ ਮੁਲਕਾਂ ਚੋਂ ਅੰਬ ਲੈਣਾ ਹੋਵੇ ਜਾਂ ਇੱਕ ਕੱਦੂ ਵੀ ਲੈਣਾ ਹੋਵੇ ਜਾਂ ਇੱਕ ਬੈਂਗਣ ਲੈਣਾ ਹੋਵੇ ਜਾਂ ਆਲੂ ਵੀ ਲੈਣੇ ਹੋਣ, ਤੇ ਹਰ ਕਿਸੇ ਦੇ ਉੱਪਰ ਉਹਦਾ ਮੁੱਲ ਲਿਖਿਆ ਹੁੰਦਾ ਹੈ। ਸਾਡੇ ਮੁਲਕ ਦੇ ਵਿੱਚ ਹਜੇ ਅਜਿਹਾ ਸੰਭਵ ਨਹੀਂ ਹੋ ਸਕਿਆ ਕਿਸਾਨਾਂ ਦੇ ਨਾਲ। ਜਿਹੜੇ ਰਿਟੇਲ ਦੇ ਸਟੋਰ ਨੇ, ਵੱਡੀਆਂ ਵੱਡੀਆਂ ਦੁਕਾਨਾਂ ਨੇ, ਉਹਦੇ ਉੱਪਰ ਤਾਂ ਅੱਜ ਕੱਲ੍ਹ ਸਾਡੇ ਜਿਹੜੇ ਕੇਲੇ ਨੇ, ਕੇਲਿਆਂ ਦੇ ਉੱਤੇ ਵੀ ਕੋਡ ਬਣ ਕੇ ਆ ਗਏ। ਅਸੀਂ ਕੇਲੇ ਹਮੇਸ਼ਾ ਦਰਜਨਾਂ 'ਚ ਖਰੀਦਦੇ ਨੇ ਤੇ ਹੁਣ ਵੱਡੀਆਂ ਵੱਡੀਆਂ ਦੁਕਾਨਾਂ 'ਚ ਕੇਲੇ ਕਿਲੋਆਂ 'ਚ ਵਿਕ ਰਹੇ ਨੇ ਵੀ ਇੰਨੇ ਰੁਪਏ ਕਿਲੋ। ਇਹ ਨਵਾਂ ਤਜਰਬਾ। ਪਰ ਮੈਂ ਗੱਲ ਕਿਸਾਨ ਦੀ ਕਰਦਾ। ਕਿਸਾਨ ਕੁਝ ਵੀ ਪੰਜਾਬ 'ਚ ਪੈਦਾ ਕਰਦਾ, ਭਾਵੇਂ ਅਮਰੂਦ ਪੈਦਾ ਕਰਦਾ, ਭਾਵੇਂ ਮੂਲੀ, ਭਾਵੇਂ ਗਾਜਰ, ਭਾਵੇਂ ਟਮਾਟਰ। ਕਿਤੇ ਵੀ ਅਜਿਹਾ ਪੈਮਾਨਾ ਨਹੀਂ ਹੈ ਕਿ ਉਹ ਮੰਡੀ 'ਚ ਜਾ ਕੇ ਤੈਅ ਕਰ ਸਕੇ ਕਿ ਮੇਰੇ ਟਮਾਟਰ ਦਾ ਘੱਟੋ ਘੱਟ ਮੁੱਲ ਇਹ ਹੋਏਗਾ। ਮੰਡੀ ਦੀ ਮਰਜ਼ੀ ਹੈ ਕਿ ਟਮਾਟਰਾਂ ਦੀ ਟਰਾਲੀ ਦਾ ਮੁੱਲ ਕਿਵੇਂ ਲਾਉਣਾ ਹੈ। ਸੋ ਟਰਾਲੀਆਂ ਦੇ ਮੁੱਲ ਲੱਗ ਜਾਂਦੇ ਨੇ ਵੀ ਚਾਰ ਸੌ ਦੀ ਟਰਾਲੀ ਦੇਣੀ, ਦੋ ਸੌ ਦੀ ਟਰਾਲੀ ਦੇਣੀ। ਇਹਨਾਂ ਸਥਿਤੀਆਂ 'ਚ ਕਿਸਾਨ ਨੇ ਲੜਾਈ ਸ਼ੁਰੂ ਕੀਤੀ ਐਮਐਸਪੀ ਦੀ, ਵੀ ਸਾਨੂੰ ਵੀ ਗਰੰਟੀ ਦਿੱਤੀ ਜਾਵੇ ਕਿ ਜਿਹੜਾ ਸਾਡਾ ਉਤਪਾਦਨ ਹੋਏਗਾ ਘੱਟੋ ਘੱਟ ਉਹਦਾ ਕੋਈ ਤੈਅ ਮੁੱਲ ਹੋਏਗਾ, ਭਾਵੇਂ ਮਿਨੀਮਮ ਸਪੋਰਟ ਪ੍ਰਾਈਸ ਕਹਿ ਲਈਏ, ਭਾਵੇਂ ਅਸੀਂ ਉਹਨੂੰ ਐਮਐਸਪੀ ਕਹਿ ਲਈਏ।
ਹੁਣ B J P ਨੂੰ ਉਸ ਪਾਸੇ ਬਹੁਤ ਵੱਡਾ ਧਿਆਨ ਦੇਣ ਦੀ ਲੋੜ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਉਸ ਪਾਸੇ ਜ਼ਿਆਦਾ ਧਿਆਨ ਨਹੀਂ ਦਿੱਤਾ। ਐਮਐਸਪੀ ਨੂੰ ਲੈ ਕੇ ਜਿਹੜੀਆਂ ਕਮੇਟੀਆਂ ਸੀ, ਕਿਸਾਨ ਅਸੰਤੁਸ਼ਟ ਸੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਹੋਈ ਤੇ ਗੱਲ ਚੋਣਾਂ ਤੇ ਆ ਗਈ। ਕਿਸਾਨਾਂ ਦੀਆਂ ਸ਼ਹੀਦੀਆਂ ਸੱਤ ਸੌ ਤੋਂ ਜ਼ਿਆਦਾ ਔਰ ਕਿਸਾਨ ਅੰਦੋਲਨ ਦੋ ਚ ਜਿਹੜਾ ਸ਼ੰਭੂ ਬੈਰੀਅਰ ਸੀ, ਪਹਿਲਾਂ ਤਾਂ ਮਨੋਹਰ ਲਾਲ ਖੱਟੜ ਹੁਣਾਂ ਦੇ ਪੱਥਰ ਮੁੱਖ ਮੰਤਰੀ ਦੇ, ਔਰ ਫਿਰ ਮਨੋਹਰ ਲਾਲ ਖੱਟੜ ਹੁਣਾਂ ਨੇ ਸ਼ੰਭੂ ਬੈਰੀਅਰ ਤੇ ਜਿਸ ਤਰ੍ਹਾਂ ਨਾਲ ਰੋਕਾਂ ਲਾਤੀਆਂ। ਸੋ ਸ਼ੰਭੂ ਬੈਰੀਅਰ ਜਦੋਂ ਪੰਜਾਬ ਦੇ ਕਿਸਾਨਾਂ ਨੂੰ delhi ਜਾਣ ਤੋਂ ਰੋਕਿਆ ਗਿਆ ਤੇ ਕਿਸਾਨਾਂ ਨੇ ਤੈਅ ਕਰ ਲਿਆ ਕਿ ਹੁਣ ਅਸੀਂ BJP ਨੂੰ ਪਿੰਡਾਂ 'ਚ ਆਉਣ ਤੋਂ ਰੋਕਾਂਗੇ, ਭਾਵੇਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਕਿਸਾਨਾਂ ਨੂੰ ਵੀ ਠੀਕ ਹੈ, ਜਿਹੜੇ ਸ਼ੰਭੂ ਬੈਰੀਅਰ ਤੇ ਬੈਠੇ ਨੇ ਉਹ delhi ਨਹੀਂ ਜਾ ਸਕਦੇ, ਪਰ ਜੇ ਉਹ ਜਾਣਾ ਚਾਹੁੰਦੇ ਤੇ ਉਹ ਬਦਲਵੇਂ ਰਸਤਿਆਂ ਤੋਂ delhi ਜਾ ਸਕਦੇ ਸੀ, ਪਰ ਕਿਉਂਕਿ ਉਹ ਅੰਦੋਲਨ ਕਰ ਰਹੇ ਨੇ। ਇਸੇ ਤਰ੍ਹਾਂ BJP ਦੇ ਲੀਡਰ ਪਿੰਡਾਂ 'ਚ ਤਾਂ ਜਾ ਰਹੇ ਨੇ, ਪਰ ਕਿਸਾਨਾਂ ਦਾ ਵਿਰੋਧ ਵੀ ਹੈ। ਉਹ ਆਜ਼ਾਦੀ ਨਾਲ ਪਿੰਡਾਂ 'ਚ ਨਹੀਂ ਜਾ ਰਹੇ, ਉਹ ਇਸ ਡਰ ਨਾਲ ਜਾ ਰਹੇ ਨੇ ਵੀ ਕਿਤੇ ਕਿਸਾਨ ਨਾ ਆ ਜਾਣ, ਸਾਡੀ ਗੱਡੀ ਨਾ ਰੋਕ ਲੈਣ। ਹੁਣ ਪਟਿਆਲੇ ਦੀ ਘਟਨਾ ਇੱਕ ਪਿੰਡ ਦੀ ਆਈ ਹੈ, ਕਿਸਾਨ ਵਿਰੋਧ ਕਰ ਰਹੇ ਸੀ, ਬੀਬੀ ਪ੍ਰਨੀਤ kaur ਉਹਨਾਂ ਦਾ ਕਾਫਲਾ ਆਇਆ, ਕਿਸਾਨਾਂ ਦਾ ਵਿਰੋਧ ਸੀ। ਅਚਾਨਕ ਇੱਕ ਕਿਸਾਨ ਦੁਨੀਆ ਤੋਂ ਚਲਿਆ ਜਾਂਦਾ, ਭਾਵੇਂ BJP ਦੇ ਇੱਕ ਕਿਸਾਨ ਆਗੂ ਤੇ ਕੇਸ ਵੀ ਦਰਜ ਕੀਤਾ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਕੇਸ ਗਲਤ ਦਰਜ ਹੋਇਆ, ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇਖੇਗੀ। ਪਰ BJP ਦਾ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ, ਇਹ ਸਥਿਤੀਆਂ punjab 'ਚ ਬਣੀਆਂ ਹੋਈਆਂ ਨੇ, ਜਿੱਥੇ punjab ਦੇ ਵਿੱਚ ਲਗਭਗ ਵੱਡਾ ਹਿੱਸਾ ਵੋਟਰਾਂ ਦਾ ਸਾਡੇ ਪੇਂਡੂ ਸੱਭਿਆਚਾਰ ਨਾਲ ਜੁੜਿਆ। ਵੱਡਾ ਹਿੱਸਾ punjab ਦੇ ਵੋਟਰਾਂ ਦਾ, ਜੇ ਅਸੀਂ ਸ਼ਹਿਰਾਂ ਤੇ ਸਾਡੇ ਪੇਂਡੂ ਇਲਾਕੇ ਨੂੰ ਅਲੱਗ-ਅਲੱਗ ਕਰ ਲਈਏ ਤੇ ਜੇ ਸ਼ਹਿਰਾਂ ਦਾ ਹਿੱਸਾ ਪੈਂਤੀ, ਚਾਲੀ, ਪੰਤਾਲੀ ਪਰਸੈਂਟ ਹੈ ਤੇ ਅਸੀਂ ਪੇਂਡੂ ਹਿੱਸਾ ਵੀ ਪੰਤਾਲੀ, ਪੰਜਾਹ, ਪਚਵੰਜਾ ਪਰਸੈਂਟ ਤੱਕ ਗਿਣ ਸਕਦੇ ਹਾਂ। ਮਤਲਬ ਲਗਭਗ ਸਥਿਤੀ ਬਰਾਬਰੀ ਦੀ ਹੈ। ਖੇਤੀ ਨਾਲ ਜੁੜੇ ਲੋਕ, ਪਿੰਡਾਂ ਵਾਲੇ ਲੋਕ ਸਾਡੇ ਸ਼ਹਿਰਾਂ ਦੇ ਨਾਲੋਂ ਵਸੋਂ ਜ਼ਿਆਦਾ ਹੈ। ਬਾਰਾਂ ਹਜ਼ਾਰ ਤੋਂ ਜ਼ਿਆਦਾ ਪਿੰਡ ਨੇ punjab ਦੇ ਵਿੱਚ। ਵੱਡੇ ਸ਼ਹਿਰ ਸਾਡੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਕਸਬੇ ਵੀ ਨੇ, ਸੈਮੀ ਅਰਬਨ ਏਰੀਆਜ਼ ਵੀ ਨੇ, ਛੋਟੇ ਟਾਊਨ ਵੀ ਨੇ, ਸ਼ਹਿਰ ਵੀ ਨੇ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਜਿਵੇਂ ਜਗਰਾਉਂ ਹੋ ਗਿਆ ਜਾਂ ਮੁੱਲਾਂਪੁਰ ਮੰਡੀ ਹੋ ਗਈ ਜਾਂ ਜਲੰਧਰ 'ਚ ਰਾਮਾ ਮੰਡੀ ਹੋ ਗਈ ਜਾਂ ਕਰਤਾਰਪੁਰ ਹੋ ਗਿਆ ਜਲੰਧਰ ਦੇ ਵਿੱਚ। ਬਹੁਤ ਸਾਰੇ ਨੇ ਸਾਡੇ, ਜਿਵੇਂ ਬਠਿੰਡਾ ਦੇ ਵਿੱਚ ਵੀ ਨੇ ਸਾਡੇ ਬਹੁਤ ਸਾਰੇ ਇਲਾਕੇ ਨੇ, ਇਸੇ ਤਰ੍ਹਾਂ ਸੰਗਰੂਰ 'ਚ ਵੀ ਨੇ। ਪਰ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦੇ ਨਾਲ ਜਿਹੜੀ ਨੇੜਤਾ ਨਹੀਂ ਬਣਾਈ, ਕਿਸਾਨਾਂ ਦੇ ਮਸਲੇ ਨਹੀਂ ਨਿਬੇੜੇ, ਐਮਐਸਪੀ ਦੇ ਕਾਨੂੰਨ ਤੇ ਗੰਭੀਰਤਾ ਦੇ ਨਾਲ BJP ਅੱਗੇ ਨਹੀਂ ਵਧੀ, ਅੱਜ ਸਥਿਤੀਆਂ ਇਹ ਨੇ ਕਿ ਕਿਸਾਨ ਲਗਾਤਾਰ ਵਿਰੋਧ 'ਚ ਉਤਰਿਆ ਔਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨਾਲ ਜਿਹੜਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਪਿੱਛੇ ਉਹਦੇ ਫੇਲ ਹੋਣ ਪਿੱਛੇ ਸਭ ਤੋਂ ਵੱਡਾ ਕਾਰਨ ਵੀ ਅਕਾਲੀ ਦਲ ਕੋਲੇ ਇਹ ਸੀ ਕਿ ਅਗਰ ਅਕਾਲੀ ਦਲ BJP ਦੇ ਨਾਲ ਜਾਂਦਾ ਹੈ ਤੇ ਕਿਸਾਨ ਅਕਾਲੀ ਦਲ ਤੇ ਸਵਾਲ ਖੜਾ ਕਰਨਗੇ ਕਿ ਤੁਸੀਂ BJP ਨਾਲ ਕਿਉਂ ਗਏ, ਤੁਸੀਂ ਤਾਂ ਸਾਡੇ ਹਿਤੈਸ਼ੀ ਹੋਣ ਦਾ ਦਾਅਵਾ ਕਰਦੇ ਸੀ। ਸੋ ਇਸੇ ਕਰਕੇ ਅਕਾਲੀ ਦਲ ਨੇ ਸ਼ਰਤ ਵੀ BJP ਅੱਗੇ ਵੀ ਇਹ ਰੱਖੀ ਕਿ ਤੁਸੀਂ ਕਿਸਾਨਾਂ ਦਾ ਮਸਲਾ ਨਿਬੇੜੋ ਔਰ ਇਹਦੇ ਨਾਲ ਨਾਲ ਬੰਦੀ ਸਿੰਘਾਂ ਦੇ ਮਸਲੇ ਤੇ ਤੁਸੀਂ ਕੁਝ ਅਜਿਹਾ ਕਰੋ ਤਾਂ ਕਿ ਪੰਜਾਬ 'ਚ ਸੁਨੇਹਾ ਜਾਵੇ ਕਿ ਅਕਾਲੀ ਦਲ ਨੇ ਜੇ ਸਮਝੌਤਾ ਕੀਤਾ ਤੇ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਲਈ ਕੁਝ ਅਜਿਹਾ ਕੀਤਾ ਜਿਹੜਾ ਲੰਮੇ ਸਮੇਂ ਤੋਂ ਪੰਜਾਬ ਦੀਆਂ ਮੰਗਾਂ 'ਚ ਸ਼ਾਮਲ ਸੀ। ਹੁਣ ਬੰਦੀ ਸਿੰਘਾਂ ਦੀ ਰਿਹਾਈ ਜਾਂ punjabi ਬੋਲਦੇ ਇਲਾਕੇ ਪੰਜਾਬ ਨੂੰ ਮਿਲਣਾ ਜਾਂ ਚੰਡੀਗੜ੍ਹ ਪੰਜਾਬ ਨੂੰ ਵਾਪਸ ਮਿਲੇ, ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਹੀ ਬਣਿਆ। ਔਰ ਜਦੋਂ congress ਨੇ ਪੁਨਰਗਠਨ ਕੀਤਾ ਪੰਜਾਬ ਦਾ ਉੱਨੀ ਸੌ ਛਿਆਹਠ 'ਚ, ਤੇ ਸਭ ਤੋਂ ਵੱਧ ਉਸ ਪੁਨਰਗਠਨ ਦੇ ਵਿੱਚ ਨੁਕਸਾਨ ਪੰਜਾਬ ਦਾ ਹੀ ਹੋਇਆ, ਕਿਉਂਕਿ ਪੁਨਰਗਠਨ ਨੇ ਹਰਿਆਣਾ ਵੀ ਅਲੱਗ ਬਣਾਤਾ ਤੇ ਚੰਡੀਗੜ੍ਹ ਵੀ ਸਾਂਝੀ ਰਾਜਧਾਨੀ ਬਣਾਤੀ। ਪਰ ਹੁਣ ਉਹ ਗੱਲ ਮੁੱਕ ਹੀ ਗਈ। ਅਗਰ BJP ਸੱਤਾ 'ਚ ਆਈ ਤੇ BJP ਨੇ congress ਦੀ ਉਸ ਗਲਤੀ ਨੂੰ ਦਰੁਸਤ ਨਹੀਂ ਕੀਤਾ। ਇਹ ਵੀ BJP ਦੇ ਨਾਲ ਨਾਰਾਜ਼ਗੀ ਹੈ। ਜਿਹੜੇ ਲੋਕ ਲਗਾਤਾਰ congress ਦਾ ਵਿਰੋਧ ਕਰਦੇ ਰਹੇ, BJP ਉਹਨਾਂ ਦੇ ਉਸ ਵਿਰੋਧ ਨੂੰ ਸਮਝ ਨਹੀਂ ਸਕੀ ਕਿ ਪੰਜਾਬੀਆਂ ਨੂੰ ਅੱਜ ਵੀ ਚੰਡੀਗੜ੍ਹ ਰਾਜਧਾਨੀ ਦੇ ਤੌਰ ਤੇ ਲੋੜੀਂਦੀ ਹੈ, ਤੇ ਨਾ ਹੀ ਬਿਜਲੀ ਦੇ ਮਾਮਲੇ ਤੇ ਜਿਹੜੇ ਇੰਦਰਾ ਗਾਂਧੀ ਨੇ ਆਰਡੀਨੈਂਸ ਜਾਰੀ ਕਰਕੇ ਪੰਜਾਬ ਦੇ ਬਿਜਲੀ ਦੇ ਮਾਮਲੇ ਦੇ ਵਿੱਚ ਤਾਕਤਾਂ ਕੇਂਦਰ ਕੋਲੇ ਵਾਪਸ ਲਈਆਂ, ਨਾ BJP ਨੇ ਉਹ ਮੋੜੀਆਂ। ਨਾ BJP ਉਸ ਸਥਿਤੀ 'ਚ ਰਹੀ ਕਿ ਇੰਦਰਾ ਗਾਂਧੀ ਨੇ ਜਿਹੜਾ ਪਾਣੀ ਵੰਡਿਆ, ਜਿਹੜੀ ਨਹਿਰ ਬਣਾਉਣ ਦਾ ਫੈਸਲਾ ਕੀਤਾ, ਨਾ BJP ਪੰਜਾਬ 'ਚ ਉਹ ਫੈਸਲੇ ਵਾਪਸ ਕਰਾ ਸਕੀ। ਸਤਲੁਜ ਯਮੁਨਾ ਲਿੰਕ ਨਹਿਰ ਅਗਰ ਬਣ ਵੀ ਜਾਂਦੀ, ਅਗਰ BJP ਇਹ ਭਰੋਸਾ ਦੇ ਦਿੰਦੀ ਕਿ ਅਸੀਂ ਰਾਵੀ ਦੇ ਜ਼ਰੀਏ ਪਾਕਿਸਤਾਨ ਨੂੰ ਜਾਂਦਾ ਫਾਲਤੂ ਪਾਣੀ ਪੰਜਾਬ 'ਚ ਲਿਆਵਾਂਗੇ, ਅਗਰ BJP ਡੈਮ ਤਿਆਰ ਕਰਕੇ ਹੁਣ ਤੱਕ ਸਤਲੁਜ ਯਮੁਨਾ ਲਿੰਕ ਨਹਿਰ ਦੇ ਲਈ ਪਾਣੀ ਦਿਖਾ ਦਿੰਦੀ ਪੰਜਾਬੀਆਂ ਨੂੰ ਕਿ ਆਹ ਪਾਣੀ ਪਿਆ, ਆਪਾਂ ਐਸ ਵਾਈ ਐਲ 'ਚ ਪਾਵਾਂਗੇ, ਕਿਉਂਕਿ ਜਦੋਂ ਤੱਕ ਐਸ ਵਾਈ ਐਲ ਨੇ ਹਰਿਆਣੇ 'ਚ ਜਾਣਾ ਹੈ, ਬਹੁਤ ਵੱਡਾ ਖੇਤਰਫਲ ਹੈ, ਲਗਭਗ ਸੱਤਰ ਅੱਸੀ ਕਿਲੋਮੀਟਰ ਤੋਂ ਜ਼ਿਆਦਾ ਦਾ ਇਲਾਕਾ ਹੈ, ਮੇਰਾ ਖਿਆਲ ਸ਼ਾਇਦ ਸੌ ਕਿਲੋਮੀਟਰ ਦਾ ਇਲਾਕਾ ਹੀ ਹੋਵੇ, ਜਿੱਥੇ ਪੰਜਾਬ ਦੇ ਲੋਕ ਹੀ ਨੇ, ਉਹ ਚਾਹੁੰਦੇ ਨੇ ਸਤਲੁਜ ਯਮੁਨਾ ਲਿੰਕ ਨਹਿਰ 'ਚ ਪਾਣੀ ਆਵੇ ਤਾਂ ਕਿ ਸਾਡੇ ਵੀ ਖੇਤਾਂ ਨੂੰ ਪਾਣੀ ਮਿਲੇ। ਸੋ ਜਦੋਂ ਤੱਕ ਪਟਿਆਲੇ 'ਚੋਂ ਬਾਹਰ ਨਿਕਲ ਕੇ ਹਰਿਆਣੇ ਵੱਲ ਨੂੰ ਸਤਲੁਜ ਯਮੁਨਾ ਲਿੰਕ ਨਹਿਰ ਜਾਣੀ ਸੀ ਤੇ ਪੰਜਾਬੀਆਂ ਨੂੰ ਵੀ, punjabi ਪਿੰਡਾਂ ਨੂੰ ਵੀ ਪਾਣੀ ਮਿਲਣਾ ਸੀ, ਪਰ ਉਹ ਪਾਣੀ ਵਿਖਾਇਆ ਨਹੀਂ BJP ਨੇ। ਆਮ ਲੋਕ ਇਹ ਮੰਨਦੇ ਨੇ ਕਿ ਸਰਕਾਰਾਂ ਲਈ ਸਭ ਕੁਝ ਸੰਭਵ ਹੁੰਦਾ ਹੈ। ਹਮੇਸ਼ਾ ਇਹ ਲੋਕ ਇਹ ਕਹਿੰਦੇ ਨੇ ਕਿ ਸਰਕਾਰ ਲਈ ਕੀ ਔਖਾ।
ਤੇ BJP ਨੇ ਪਾਣੀ ਇਕੱਠਾ ਕਰਕੇ punjab ਨੂੰ ਦਿਖਾਇਆ ਨਹੀਂ ਕਿ ਆਹ ਪਾਣੀ ਪਿਆ। ਅਗਰ BJP ਇਹ ਕਰ ਦਿੰਦੀ ਤੇ ਹਰਿਆਣੇ ਦੇ ਨਾਲ ਸਤਲੁਜ ਯਮੁਨਾ ਲਿੰਕ ਨਹਿਰ ਦਾ ਰੇੜਕਾ ਵੀ ਮੁੱਕਣਾ ਸੀ ਤੇ BJP punjab ਦੇ ਕਿਸਾਨਾਂ ਦੇ ਨੇੜੇ ਵੀ ਆਉਂਦੀ। ਪਰ ਗੱਲ ਐਮਐਸਪੀ ਦੀ ਹੈ, ਬਿਜਲੀ ਸਮਝੌਤਿਆਂ ਦੀ ਹੈ, ਪਰਾਲੀ ਦੀ ਵੀ ਹੈ। ਪਰਾਲੀ ਸਾੜਨ ਦੇ ਪਰਚੇ ਔਰ delhi ਦੇ ਭਾਵੇਂ ਆਪ ਦੇ ਲੀਡਰ ਸੀ ਭਾਵੇਂ BJP ਦੇ, delhi ਦੇ ਪ੍ਰਦੂਸ਼ਣ ਲਈ ਕਿਸਾਨਾਂ ਨੂੰ ਜ਼ਿੰਮੇਦਾਰ ਠਹਿਰਾਉਣਾ ਤੇ ਅੰਬਾਲੇ ਦੇ ਰਸਤੇ ਰੋਕ ਦੇਣੇ, ਜਿਹੜਾ ਅੰਬਾਲੇ ਦਾ ਰਸਤਾ ਰੋਕਿਆ ਗਿਆ ਨਾ, ਉਹਨੇ ਭਾਵਨਾਤਮਕ ਰੂਪ 'ਚ ਕਿਸਾਨਾਂ ਨੂੰ ਦੁੱਖ ਪਹੁੰਚਾਇਆ। ਕਿਸਾਨਾਂ ਨੂੰ ਇਹ ਲੱਗ ਰਿਹਾ ਸੀ ਕਿ ਸਾਨੂੰ ਆਪਣੇ ਮੁਲਕ 'ਚ ਹੀ ਰੋਕਿਆ ਜਾ ਰਿਹਾ ਆਪਣੀ ਰਾਜਧਾਨੀ 'ਚ ਜਾਣ ਤੋਂ। ਗੱਲਬਾਤ ਨਾਲ ਮਸਲੇ ਨਿਬੜ ਸਕਦੇ ਨੇ। ਰਾਹ ਰੋਕਣ ਵਾਲੇ ਇਹ ਵੀ ਕਹਿ ਸਕਦੇ ਸੀ ਕਿ ਅਸੀਂ ਰਾਹ ਨਹੀਂ ਰੋਕਦੇ, ਪਰ ਤੁਸੀਂ ਬਿਨਾਂ ਟਰੈਕਟਰਾਂ ਤੋਂ delhi ਆ ਜਾਓ, ਤੇ ਕਿਸਾਨ ਬਿਨਾਂ ਟਰੈਕਟਰਾਂ ਤੋਂ ਵੀ delhi ਜਾ ਸਕਦੇ ਸੀ। ਪਰ ਇਹ ਮਸਲਾ ਅੱਜ ਵੀ punjab ਦੀ ਸਿਆਸਤ ਦੇ ਵਿੱਚ ਵੱਡਾ ਮੁੱਦਾ ਹੈ। ਭਾਵੇਂ ਸ਼ਹਿਰਾਂ 'ਚ ਰਹਿੰਦੇ ਲੋਕਾਂ ਨੂੰ ਇਹ ਮੁੱਦਾ ਮੁੱਦਾ ਵੱਡਾ ਨਹੀਂ ਦਿਖਦਾ, ਭਾਵੇਂ BJP ਦੇ ਕਈ ਰਣਨੀਤੀਕਾਰਾਂ ਨੇ ਇਸ ਰੂਪ ਦੇ ਵਿੱਚ ਵੀ ਇਸ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ punjab 'ਚ ਧਰੁਵੀਕਰਨ ਹੋਏਗਾ, ਅਗਰ ਸਾਰੇ ਕਿਸਾਨ ਵਿਰੋਧ ਕਰਨਗੇ ਤੇ punjab ਦੇ ਵਿੱਚ ਅਜਿਹਾ ਹਿੱਸਾ ਵੀ ਹੈ ਸ਼ਹਿਰੀਆਂ ਦਾ ਜਿਹੜਾ ਸਾਡੇ ਨਾਲ ਆਏਗਾ, ਪਰ ਸ਼ਾਇਦ ਸ਼ਾਇਦ ਇਹ punjab 'ਚ ਸੰਭਵ ਨਹੀਂ ਹੈ। ਮੈਂ ਕਈ ਵਾਰ ਜ਼ਿਕਰ ਕਰਦਾ, punjab ਦੇ ਵਿੱਚ ਭਾਈਚਾਰਕ ਸਾਂਝ ਪੂਰੀ ਦੁਨੀਆ 'ਚ ਮਿਸਾਲ ਪੈਦਾ ਕਰਦੀ ਹੈ। punjab ਨੇ ਬਹੁਤ ਕੁਝ ਵੇਖਿਆ, punjab ਨੇ ਚੁਰਾਸੀ ਵੀ ਵੇਖੀ, punjab ਨੇ ਸੰਤਾਲੀ ਵੀ ਵੇਖੀ ਹੈ, ਤੇ punjab ਨੇ ਆਜ਼ਾਦੀਆਂ ਦੇ ਸੰਘਰਸ਼ ਵੀ ਕੀਤੇ ਨੇ, ਤੇ punjab ਨੇ ਪਾਕਿਸਤਾਨ ਨਾਲ ਯੁੱਧ ਵੀ ਦੇਖੇ ਨੇ, ਤੇ punjab ਨੇ ਕਾਰਗਿਲ ਦਾ ਯੁੱਧ ਵੀ ਦੇਖਿਆ, ਤੇ ਅਸੀਂ ਉਹ ਸਮਾਂ ਵੀ ਵੇਖਿਆ ਜਦੋਂ ਕਾਰਗਿਲ ਦੇ ਯੁੱਧ 'ਚ ਸਾਡੇ ਮੁਲਕ ਦੇ ਹਰ ਫੌਜੀ ਨੂੰ ਲੰਗਰ ਤੇ ਪਾਣੀ ਦੀ ਸੇਵਾ ਲਈ ਸਾਡੇ punjab ਦੇ ਹਰ ਜ਼ਿਲ੍ਹੇ ਦੇ ਲੋਕ ਰੇਲਵੇ ਸਟੇਸ਼ਨਾਂ ਤੇ ਪਹੁੰਚ ਜਾਂਦੇ ਸੀ। ਔਰ punjab ਦਾ ਉਹ ਵੇਲਾ ਵੀ ਲੋਕਾਂ ਨੇ ਦੇਖਿਆ ਜਦੋਂ ਕਾਲੇ ਦੌਰ 'ਚ ਫੌਜੀ punjab 'ਚ ਤੈਨਾਤ ਸੀ ਤੇ ਸ਼ਾਇਦ ਹੀ ਕੋਈ ਫੌਜੀ ਹੋਣਾ ਜਿਹਨੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਨਹੀਂ ਖਾਧੀ ਹੋਣੀ, ਕਿਉਂਕਿ ਪੰਜਾਬੀਆਂ ਨੂੰ ਫੌਜੀ ਕਦੀ ਓਪਰੇ ਲੱਗੇ ਹੀ ਨਹੀਂ, ਭਾਵੇਂ ਪਿੰਡਾਂ ਦੀ ਗੱਲ ਹੋਵੇ ਭਾਵੇਂ ਸ਼ਹਿਰਾਂ ਦੀ। ਔਰ ਇਹੀ ਕਾਰਨ ਹੈ ਕਿ ਜਿਹੜੀ ਅਗਨੀਵੀਰ ਯੋਜਨਾ ਹੈ ਪਿੰਡਾਂ ਦੇ ਵਿੱਚ, ਪੂਰੇ ਮੁਲਕ 'ਚ ਔਰ punjab ਦੇ ਪਿੰਡਾਂ 'ਚ ਵੀ ਅਗਨੀਵੀਰ ਯੋਜਨਾ ਨੂੰ ਬਹੁਤਾ ਪਸੰਦ ਕੀਤਾ ਨਹੀਂ ਕਿਸਾਨਾਂ ਨੇ, ਕਿਉਂਕਿ ਇੰਝ ਲੱਗਦਾ ਸੀ ਕਿ ਸਾਰੇ ਨੌਜਵਾਨ ਜਿਹੜੇ ਫੌਜ 'ਚ ਦੇਸ਼ ਦੀ ਸੇਵਾ ਕਰਨ ਜਾਣਾ ਚਾਹੁੰਦੇ ਨੇ ਉਹ ਚਾਰ ਸਾਲ ਬਾਅਦ ਵਾਪਸ ਮੁੜ ਆਉਣਗੇ। ਉਹਨਾਂ ਨੂੰ ਭਰੋਸਾ ਜਿਹਾ ਨਹੀਂ ਹੋਇਆ ਕਿ ਸੱਚਮੁੱਚ ਇਹ ਫੌਜ ਦੀ ਯੋਜਨਾ ਹੈ।
ਇਹ ਇੱਕ ਵੱਖਰਾ ਵਿਸ਼ਾ ਹੈ, ਪਰ BJP ਦੇ ਕੁਝ ਜਿਹੜੇ ਲੀਡਰ ਨੇ, ਜਿਹੜੇ ਲਗਾਤਾਰ ਇਹ ਗੱਲ ਸੋਚਦੇ ਸੀ ਕਿ ਧਰੁਵੀਕਰਨ ਨਾਲ ਅਗਰ ਅਸੀਂ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਾਂਗੇ ਤੇ ਪੰਜਾਬ ਦੇ ਵਿੱਚ ਕਿਸਾਨੀ ਵੋਟ ਜਾਂ ਪੰਥਕ ਮੁੱਦਿਆਂ ਵਾਲੀ ਵੋਟ ਜਾਂ ਧਾਰਮਿਕ ਮੁੱਦਿਆਂ ਤੇ ਸੰਘਰਸ਼ ਕਰਨ ਵਾਲੀ ਵੋਟ ਉਹ ਵੰਡੀ ਜਾਊਗੀ। ਮੈਨੂੰ ਲੱਗਦਾ ਪੰਜਾਬ 'ਚ ਵੋਟ ਵੰਡੀ ਘੱਟ ਜਾਂਦੀ ਹੈ। ਹਜੇ ਤੱਕ ਦਾ ਤਜਰਬਾ ਪੰਜਾਬ 'ਚ ਵੋਟਾਂ ਦੀ ਵੰਡ ਦਾ ਜ਼ਿਆਦਾ ਦਿਖਿਆ ਨਹੀਂ। ਬਾਈ ਦੀਆਂ ਚੋਣਾਂ 'ਚ ਵੀ ਇਹ ਮੰਨਿਆ ਜਾ ਰਿਹਾ ਸੀ ਕਿ ਅਕਾਲੀ ਦਲ ਥੋੜ੍ਹਾ ਜਿਹਾ ਕਮਜ਼ੋਰ ਹੈ, ਉਹਦੀ ਵੋਟ ਵੰਡੀ ਜਾਊ, congress ਦੀ ਵੋਟ ਵੰਡੀ ਜਾਊ। BJP ਦੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਇਕੱਲੇ ਲੜ ਰਹੇ ਹਾਂ ਤੇ ਸਾਨੂੰ ਪਿੰਡਾਂ 'ਚ ਵੀ ਬਰਾਬਰ ਵੋਟ ਪਏਗੀ। ਅਜਿਹਾ ਨਹੀਂ ਹੋਇਆ। ਅਗਰ ਵੋਟ ਵੰਡੀ ਗਈ, ਸੈਕੂਲਰ ਵੋਟ ਹੈ ਪੰਜਾਬ ਦੀ, ਪੰਜਾਬ 'ਚ ਸੱਠ ਤੋਂ ਪੈਂਹਠ ਪਰਸੈਂਟ ਸੈਕੂਲਰ ਵੋਟ ਹੈ। ਜਦੋਂ congress ਦੀ ਵੋਟ ਐਂਟੀ ਇਨਕੰਬੈਂਸੀ ਤੋਂ ਬਾਅਦ ਟੁੱਟੀ, ਜਦੋਂ ਅਕਾਲੀ BJP ਸਾਂਝੇ ਸੀ, ਇਹ ਸੈਕੂਲਰ ਦਿਖਦੇ ਸੀ ਤੇ ਵੋਟ congress ਦੀ ਅਕਾਲੀ BJP ਨੂੰ ਜਾਂਦੀ ਸੀ। ਪਰ ਜਦੋਂ ਅਕਾਲੀ BJP ਵੱਖ-ਵੱਖ ਹੋ ਗਏ, ਜਦੋਂ ਏਜੰਡੇ ਵੱਖ ਹੋ ਗਏ, ਭਾਵੇਂ ਅਕਾਲੀ ਦਲ ਹੁਣ ਵੀ ਆਪਣੇ ਆਪ ਨੂੰ punjabi ਪਾਰਟੀ ਦੇ ਤੌਰ ਤੇ ਅੱਗੇ ਲੈ ਕੇ ਜਾ ਰਿਹਾ, ਭਾਵੇਂ BJP ਵੀ ਪੰਜਾਬ 'ਚ ਆਪਣੇ ਆਪ ਨੂੰ ਸੈਕੂਲਰ ਪਾਰਟੀ ਦੱਸਦੀ ਹੈ, ਪਰ BJP ਨੂੰ ਸੈਕੂਲਰ ਬਣਨ ਲਈ ਕਿਸਾਨਾਂ ਦੇ ਮਸਲੇ, ਸੈਕੂਲਰ ਹੈ BJP, ਪਰ ਲੋਕਾਂ ਨੂੰ ਭਰੋਸਾ ਦਿਵਾਉਣ ਲਈ ਪੰਜਾਬੀਆਂ ਨੂੰ ਕਿ ਅਸੀਂ ਸੈਕੂਲਰ ਪਾਰਟੀ ਹਾਂ, ਕਿਸਾਨਾਂ ਦੇ ਮਸਲੇ ਨਿਬੇੜਨੇ ਪੈਣਗੇ, ਪੰਜਾਬ 'ਚ ਧਰਮ ਨਾਲ ਜੁੜੇ ਮਸਲੇ ਨਿਬੇੜਨੇ ਪੈਣਗੇ, ਚੰਡੀਗੜ੍ਹ ਪੰਜਾਬ ਨੂੰ ਦੇਣਾ ਪੈਣਾ BJP ਨੂੰ, ਐਸ ਵਾਈ ਐਲ ਦਾ ਮਸਲਾ BJP ਨੂੰ ਨਿਬੇੜਨਾ ਪੈਣਾ। ਫਿਰ BJP ਪੰਜਾਬ ਦੀਆਂ ਪਿੰਡਾਂ ਤੱਕ ਉਸ ਤਰ੍ਹਾਂ ਦੀ ਪਹੁੰਚ ਕਰ ਸਕਦੀ ਹੈ ਜਿੱਥੇ BJP ਨੂੰ ਲੱਗੇ ਕਿ ਅਸੀਂ ਬਿਲਕੁਲ ਇੱਕ ਪਾਸੇ ਹਾਂ ਤੇ ਬਾਕੀ ਪਾਰਟੀਆਂ ਇੱਕ ਪਾਸੇ ਨੇ। ਪਰ ਬਾਈ ਦਾ ਤਜਰਬਾ ਵੀ ਇਹ ਸੀ, ਅਗਰ congress ਦੀ ਐਂਟੀ ਇਨਕੰਬੈਂਸੀ ਸੀ, ਅਕਾਲੀ BJP ਦੀ ਐਂਟੀ ਇਨਕੰਬੈਂਸੀ ਸੀ ਤੇ ਸਾਰੀ ਵੋਟ aam aadmi ਪਾਰਟੀ ਨੂੰ ਪਈ, ਜਿਹੜੀ ਆਪ ਸੈਕੂਲਰ ਸੋਚ ਲੈ ਕੇ ਗਈ ਹੈ। aam aadmi ਪਾਰਟੀ ਵੀ ਸੈਕੂਲਰ ਸੋਚ ਲੈ ਕੇ ਅੱਗੇ ਵਧੀ ਹੈ। ਅਗਰ ਅਰਵਿੰਦ kejariwal ਮੋਗਾ ਦੇ ਇੱਕ ਘਰ 'ਚ ਠਹਿਰੇ ਸੀ ਤੇ ਹਾਰ ਕੇ ਅਰਵਿੰਦ kejariwal ਸਮਝ ਗਏ ਕਿ ਪੰਜਾਬ ਇੱਕ ਸੈਕੂਲਰ ਸਟੇਟ ਹੈ। ਇਸੇ ਕਰਕੇ ਪਿਛਲੀ ਵਾਰੀ ਭਗਵੰਤ ਮਾਨ ਔਰ ਅਰਵਿੰਦ kejariwal ਨੇ ਤਿਰੰਗੇ ਝੰਡੇ ਦੇ ਨਾਲ ਯਾਤਰਾਵਾਂ ਕੱਢੀਆਂ। ਤਿਰੰਗਾ ਯਾਤਰਾ ਕੱਢਣ ਦਾ ਉਦੇਸ਼ aam aadmi ਪਾਰਟੀ ਦਾ ਇਹੀ ਸੀ ਕਿ ਅਸੀਂ ਸੈਕੂਲਰ ਹਾਂ, ਅਸੀਂ ਸਾਰੇ ਭਾਈਚਾਰਿਆਂ ਦੇ ਨਾਲ ਸਾਂਝੇ ਹਾਂ ਤੇ ਅਰਵਿੰਦ kejariwal ਔਰ aam aadmi ਪਾਰਟੀ ਨੂੰ ਅਗਰ ਪਿੰਡਾਂ 'ਚ ਸਵਾਗਤ ਹੋਇਆ ਤੇ ਸ਼ਹਿਰਾਂ 'ਚ ਵੀ ਹੋਇਆ, ਤੇ BJP ਨੂੰ ਵੀ ਉਹ ਕੰਮ ਕਰਨਾ ਪੈਣਾ ਕਿ ਪੰਜਾਬ ਦੇ ਕਿਸਾਨ BJP ਦਾ ਸਵਾਗਤ ਕਰਨ। ਜਦੋਂ BJP ਦਾ ਲੀਡਰ ਪਿੰਡ ਜਾਵੇ ਤੇ ਗੇਟ ਤੇ BJP ਦੇ ਲੀਡਰਾਂ ਦੇ ਸਵਾਗਤ ਲਈ ਕਿਸਾਨ ਹਾਰ ਲੈ ਕੇ ਖੜੇ ਹੋਣ। ਜਦੋਂ BJP ਉਸ ਸਥਿਤੀਆਂ 'ਚ ਆਈ ਫਿਰ punjab 'ਚ B J P ਉਸ ਸਥਿਤੀ 'ਚ ਆਏਗੀ ਸਹੀ ਸ਼ਬਦਾਂ 'ਚ, ਜਿੱਥੇ B J P ਇੱਕ ਸਹੀ ਸ਼ਬਦਾਂ 'ਚ ਸੈਕੂਲਰ ਪਾਰਟੀ ਦੇ ਤੌਰ ਤੇ punjab ਦੀਆਂ ਜ਼ਮੀਨਾਂ ਤੇ ਉਤਰ ਕੇ ਲੜੇ। ਅੱਜ ਹਜੇ ਵੀ ਉਹ ਸਥਿਤੀਆਂ ਨਹੀਂ ਬਣੀਆਂ, ਕਿਉਂਕਿ B J P ਨੂੰ ਕਿਸਾਨਾਂ ਦੇ ਨਾਲ ਮੁਹੱਬਤ ਪਾਉਣੀ ਪੈਣੀ। ਭਾਵੇਂ B J P ਦੇ ਲੀਡਰ ਕਹੀ ਜਾਂਦੇ ਨੇ ਕਿ ਕਿਸਾਨ ਸਾਡੇ ਨਾਲ ਨੇ, ਚੰਦ ਲੀਡਰ ਨੇ ਜਿਹੜੇ ਵਿਰੋਧ ਕਰਦੇ ਨੇ, ਉਹ ਚੰਦ ਲੀਡਰ ਵੀ ਕਿਸਾਨ ਹੀ ਨੇ ਤੇ ਸਾਡੇ ਕਿਸਾਨ ਵੀ ਚੰਦ ਲੀਡਰ ਹੀ ਨੇ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ B J P ਦੇ ਲਈ ਰਾਹ ਉਸ ਵਕਤ ਤੱਕ ਔਖੀ ਹੈ ਜਦ ਤੱਕ B J P punjab ਦੀ ਖੇਤੀਬਾੜੀ ਦੇ ਨਾਲ ਉਨੀ ਨੇੜਤਾ ਨਹੀਂ ਬਣਾਉਂਦੀ ਔਰ punjab ਦੇ ਅਸਲ ਮੁੱਦਿਆਂ ਨੂੰ ਹੱਲ ਕਰਨ ਵਾਲੇ ਪਾਸੇ ਅੱਗੇ ਨਹੀਂ ਵਧਦੀ। congress ਤੋਂ punjab ਦੇ ਲੋਕ ਇਹ ਉਮੀਦ ਗੁਆ ਚੁੱਕੇ ਨੇ ਕਿ congress ਅਗਰ ਸੱਤਾ 'ਚ ਵੀ ਆਊਗੀ ਤੇ ਚੰਡੀਗੜ੍ਹ punjab ਨੂੰ ਮੋੜੇਗੀ, ਕਿਉਂਕਿ punjab ਦੇ ਜਿਹੜੇ congress ਦੇ ਲੀਡਰ ਨੇ ਉਹ ਵੀ ਉਸ ਸਥਿਤੀ 'ਚ ਨਹੀਂ ਨੇ ਕਿ ਉਹ ਰਾਹੁਲ ਗਾਂਧੀ ਦੇ ਨਾਲ ਜਾ ਕੇ ਟੱਕਰ ਲੈ ਸਕਣ ਕਿ ਤੁਸੀਂ ਚੋਣ ਮੈਨੀਫੈਸਟੋ 'ਚ ਲਿਖੋ ਕਿ ਜੇ india ਗੱਠਜੋੜ ਜਾਂ congress ਦੀ ਸਰਕਾਰ ਆਈ ਤੇ ਅਸੀਂ ਚੰਡੀਗੜ੍ਹ punjab ਨੂੰ ਮੋੜ ਦਿਆਂਗੇ। ਅੱਜ punjab ਦੇ ਕਿਸੇ ਲੀਡਰ ਦੀ ਐਡੀ ਜੁਰਅਤ ਨਹੀਂ ਕਿ ਉਹ ਇਹ ਕਹਿ ਸਕੇ ਕਿ ਜੇ ਰਾਹੁਲ ਗਾਂਧੀ ਨੇ ਚੰਡੀਗੜ੍ਹ punjab ਨੂੰ ਦੇਣ ਦਾ ਵਾਅਦਾ punjab ਦੇ ਘੋਸ਼ਣਾ ਪੱਤਰ 'ਚ ਜਾਂ congress ਦੇ ਘੋਸ਼ਣਾ ਪੱਤਰ 'ਚ ਨਾ ਪਾਇਆ ਤੇ ਮੈਂ congress ਛੱਡ ਦੂੰ। ਉਂਝ congress ਛੱਡਦੇ ਜ਼ਰੂਰ ਨੇ ਕਈ ਦੱਲ ਬਦਲੂ, ਪਰ ਉਹ ਇਸ ਕਰਕੇ ਛੱਡਦੇ ਨੇ, ਕਹਿੰਦੇ ਸਾਨੂੰ modi ਸਾਹਿਬ ਦੀਆਂ ਨੀਤੀਆਂ ਬਹੁਤ ਚੰਗੀਆਂ ਲੱਗੀਆਂ, modi ਸਾਹਿਬ ਦੀ ਰਾਸ਼ਟਰਵਾਦ ਦੀ ਨੀਤੀ ਤੋਂ ਅਸੀਂ ਖੁਸ਼ ਹਾਂ। ਇਸ ਕਰਕੇ ਕਈ ਦੱਲ ਬਦਲੂ congress ਛੱਡਦੇ ਨੇ ਕਿ congress ਪਾਰਟੀ ਨੇ ਸ਼੍ਰੀ ਰਾਮ ਮੰਦਿਰ ਦੇ ਉਦਘਾਟਨ ਦੇ ਸਮਾਗਮ 'ਚ, ਪ੍ਰਾਣ ਪ੍ਰਤਿਸ਼ਠਾ ਦੇ ਸਮਾਗਮ 'ਚ ਹਿੱਸਾ ਨਹੀਂ ਲਿਆ। ਇਸ ਕਰਕੇ ਨਹੀਂ ਉਹ congress ਛੱਡਦੇ, ਉਹ ਇਸ ਕਰਕੇ ਵੀ B J P 'ਚ ਜਾਣ ਤੋਂ ਨਹੀਂ ਰੁਕਦੇ ਕਿ ਭਾਰਤੀ ਜਨਤਾ ਪਾਰਟੀ ਨੇ, ਜਿਹਨੇ congress ਦੇ ਕੁਝ ਲੀਡਰਾਂ ਨੂੰ ਤਾਂ ਸੱਦਾ ਲਾਤਾ ਪ੍ਰਾਣ ਪ੍ਰਤਿਸ਼ਠਾ 'ਚ ਜਾਣ ਦਾ, ਪਰ ਦੇਸ਼ ਦੀ ਰਾਸ਼ਟਰਪਤੀ ਜਿਹੜੀ ਇੱਕ ਮਹਿਲਾ ਹੈ ਉਹਨੂੰ ਸੱਦਾ ਨਹੀਂ ਲਾਇਆ। ਵੀ ਪ੍ਰਧਾਨ ਮੰਤਰੀ ਸਾਹਿਬ ਤਾਂ ਆਉਣਗੇ, ਜਿਹੜੀ ਵੀ ਕਮੇਟੀ ਸੀ ਜਾਂ ਜਿਹੜੇ ਵੀ ਲੋਕ ਸੀ, ਪਰ ਸਾਡੀ ਮੁਲਕ ਦੀ ਪਹਿਲੀ ਨਾਗਰਿਕ ਰਾਸ਼ਟਰਪਤੀ ਉਹਨੂੰ ਸੱਦਾ ਨਹੀਂ ਲਾਇਆ ਕਿ ਤੁਸੀਂ ਵੀ ਪ੍ਰਾਣ ਪ੍ਰਤਿਸ਼ਠਾ 'ਚ ਆਓ। ਔਰ B J P 'ਚ ਜਿਹੜੇ ਲੋਕ ਜਾਂਦੇ ਨੇ ਦੱਲ ਬਦਲੂ, ਉਹ ਇਸ ਗੱਲ ਤੋਂ ਨਾਰਾਜ਼ ਨਹੀਂ ਹੁੰਦੇ ਵੀ B J P ਨੇ ਰਾਸ਼ਟਰਪਤੀ ਨੂੰ ਸੱਦਾ ਨਹੀਂ ਲਾਇਆ। ਉਹ ਕਹਿੰਦੇ congress ਨੂੰ ਕੁਝ ਲੀਡਰਾਂ ਨੂੰ ਸੱਦਾ ਲਾਇਆ ਸੀ, ਉਹ ਕਿਉਂ ਨਹੀਂ ਗਏ? ਇਹਦਾ ਮਤਲਬ ਹੈ ਦੱਲ ਬਦਲੂਆਂ ਕੋਲੇ B J P 'ਚ ਜਾਣ ਦੇ ਆਪਣੇ ਤਰਕ ਨੇ, ਪਰ ਇਸ ਮੁੱਦੇ ਨੂੰ ਸਮਝਣ ਦੇ ਲੋਕਾਂ ਦੇ ਆਪਣੇ ਤਰਕ ਨੇ। ਲੋਕਾਂ ਦੇ ਵਿੱਚ ਤਾਂ ਇਹ ਗੱਲ ਹੈ ਨਾ ਕਿ B J P ਨੇ ਜਾਂ ਪ੍ਰਬੰਧਕਾਂ ਨੇ ਰਾਸ਼ਟਰਪਤੀ ਨੂੰ ਸੱਦਾ ਪੱਤਰ ਕਿਉਂ ਨਹੀਂ ਲਾਇਆ। ਇਹਦੇ ਪਿੱਛੇ ਕੋਈ ਵੀ ਜਿਹੜਾ ਕਾਰਨ ਹੈ, ਕੋਈ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਸਕਦਾ। ਇੱਕ ਮੁਲਕ ਦੀ ਰਾਸ਼ਟਰਪਤੀ ਕਿਉਂ ਨਹੀਂ ਜਾ ਸਕਦੀ? ਇੱਕ ਐਮਪੀ ਕਿਉਂ ਸੱਦਿਆ ਜਾ ਸਕਦਾ ਹੈ? ਉੱਥੇ ਫਿਲਮੀ ਕਲਾਕਾਰ ਜਾ ਸਕਦੇ ਨੇ, ਹਰ ਕਿੱਤੇ ਦੇ ਲੋਕ ਜਾ ਸਕਦੇ ਨੇ।
ਇਹ ਕਹਿ ਕੇ, ਸੁਰੱਖਿਆ ਦਾ ਹਵਾਲਾ ਦੇ ਕੇ, ਪ੍ਰੋਟੋਕਾਲ ਦਾ ਹਵਾਲਾ ਦੇ ਕੇ ਮੁਲਕ, ਸੰਵਿਧਾਨ ਸਾਰੇ ਨੂੰ ਬਰਾਬਰ ਦਾ ਦਰਜਾ ਦਿੰਦਾ ਹੈ। ਚਲੋ, ਪਰ ਗੱਲ ਕਿਉਂਕਿ BJP ਦੀ ਹੋ ਰਹੀ ਹੈ ਔਰ ਵਿਸ਼ਾ ਇੱਕ ਵਾਰ ਮੈਂ ਫੇਰ ਦੁਬਾਰਾ ਆ ਜਾ, ਦੱਲ ਬਦਲੂ ਲੀਡਰ ਅਤੇ ਖੱਟੜ ਦੇ ਪੱਥਰ ਅਤੇ ਸ਼ੰਭੂ ਦੀਆਂ ਸ਼ੰਭੂ ਬੈਰੀਅਰ ਦੀਆਂ ਰੋਕਾਂ, ਇਹੀ ਪੰਜਾਬ 'ਚ BJP ਦੇ ਰਾਹ ਦਾ ਰੋੜਾ ਬਣਿਆ ਹੋਇਆ, ਚੁਣੌਤੀ ਬਣੀ ਹੋਈ ਹੈ। ਹੁਣ ਇਹਦੇ ਤੋਂ ਪਾਰ ਪਾਉਣ ਲਈ ਭਾਰਤੀ ਜਨਤਾ ਪਾਰਟੀ ਨੂੰ ਨਿਸ਼ਚਿਤ ਤੌਰ ਤੇ ਕਿਸਾਨ ਮਸਲੇ ਔਰ ਪੰਜਾਬ ਦੇ ਮਸਲੇ ਉਸ ਪਾਸੇ ਪੰਜਾਬ ਲਈ ਆਪਣੇ ਚੋਣ ਘੋਸ਼ਣਾ ਪੱਤਰ 'ਚ ਜਾਰੀ ਕਰਨੇ ਚਾਹੀਦੇ ਨੇ। ਦੇਸ਼ ਦੇ ਲਈ ਤਾਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਸੰਕਲਪ ਪੱਤਰ ਜਾਰੀ ਕਰਤਾ। ਅਗਰ BJP ਪੰਜਾਬ ਲਈ ਆਪਣਾ ਕੋਈ ਸੰਕਲਪ ਪੱਤਰ ਜਾਰੀ ਕਰੇ ਔਰ ਅਗਰ BJP ਉਹਦੇ ਵਿੱਚ ਇਹ ਗੱਲਾਂ ਪਾਵੇ ਕਿ ਅਸੀਂ ਐਮਐਸਪੀ ਦਾ ਕਾਨੂੰਨ ਬਣਾਵਾਂਗੇ, ਅਸੀਂ ਚੰਡੀਗੜ੍ਹ ਪੰਜਾਬ ਨੂੰ ਦਵਾਂਗੇ, ਪੰਜਾਬ ਦੇ punjabi ਬੋਲਦੇ ਇਲਾਕਿਆਂ ਦਾ ਮਸਲਾ ਅਸੀਂ ਨਿਬੇੜਾਂਗੇ, ਅਸੀਂ ਰਾਵੀ ਦਾ ਪਾਕਿਸਤਾਨ ਵਾਲੇ ਪਾਸੇ ਜਾ ਰਿਹਾ ਫਾਲਤੂ ਪਾਣੀ ਪੰਜਾਬ 'ਚ ਵਰਤੋਂ ਯੋਗ ਲਿਆਵਾਂਗੇ, ਭਾਵੇਂ ਉਹ ਐਸ ਵਾਈ ਐਲ 'ਚ ਹੀ ਕਿਉਂ ਨਾ ਪਾ ਲਓ। ਇਹ ਸਾਰੀਆਂ ਗੱਲਾਂ BJP ਨੂੰ ਕਰਨੀਆਂ ਪੈਣਗੀਆਂ। ਔਰ ਬੰਦੀ ਸਿੰਘਾਂ ਦੇ ਮਸਲੇ ਕਿ ਸਾਡੇ ਮੁਲਕ ਦਾ ਕਾਨੂੰਨ ਜਦੋਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਰਿਹਾਈ ਵੀ ਦਿੰਦਾ ਤੇ ਪੈਰੋਲ ਵੀ ਦਿੰਦਾ, ਬੰਦੀ ਸਿੰਘਾਂ ਦੇ ਮਾਮਲੇ 'ਚ ਪੱਖਪਾਤ ਕਿਉਂ? ਔਰ ਮੈਨੂੰ ਲੱਗਦਾ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਨੇ, ਜਿਸ ਤਰ੍ਹਾਂ ਨਾਲ ਉਹ ਵੱਡੇ ਵੱਡੇ ਫੈਸਲੇ ਕਰਦੇ ਨੇ, ਇਹਨਾਂ ਮਾਮਲਿਆਂ ਨੂੰ ਉਹਨਾਂ ਨੂੰ ਖੁਦ ਧਿਆਨ 'ਚ ਲੈਣਾ ਚਾਹੀਦਾ ਹੈ ਔਰ ਭਾਰਤ ਦੀ ਸੁਪਰੀਮ ਕੋਰਟ ਨੂੰ ਕੋਈ ਵਿਸ਼ੇਸ਼ ਬੈਂਚ ਬਣਾ ਕੇ ਇਸ ਤਰ੍ਹਾਂ ਦਾ ਫੈਸਲਾ ਦੇਣਾ ਚਾਹੀਦਾ ਹੈ ਕਿ ਦੇਸ਼ ਦਾ ਕੋਈ ਵੀ ਸੂਬਾ ਪ੍ਰਧਾਨ ਮੰਤਰੀ ਵੱਲੋਂ ਇਹ ਕਹਿਣ ਤੋਂ ਬਾਅਦ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ ਤੇ ਰਿਹਾ ਕਰੇ। ਹੁਣ BJP ਦੇ ਕਈ ਲੀਡਰ ਇਹ ਵੀ ਤਰਕ ਦਿੰਦੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਵਾਅਦਾ ਕਰਤਾ ਸੀ, ਪਰ ਸੂਬਿਆਂ ਦੇ ਵਿੱਚ ਕਈ ਕਾਨੂੰਨ ਅਜਿਹੇ ਨੇ ਜਿਹੜੇ ਸੂਬਿਆਂ ਦੀ ਮਰਜ਼ੀ ਬਿਨਾਂ ਲਾਗੂ ਨਹੀਂ ਹੁੰਦੇ, ਤੇ ਉੱਥੇ ਸੁਪਰੀਮ ਕੋਰਟ ਨੂੰ ਇਹਦੀ ਵਿਆਖਿਆ ਕਰਨੀ ਚਾਹੀਦੀ ਹੈ ਕਿ ਜਦੋਂ ਮੁਲਕ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਮੁਲਕ ਦਾ ਸੰਵਿਧਾਨ ਜਾਂ ਸਾਡੀ ਸੁਪਰੀਮ ਕੋਰਟ ਦਾ ਹੁਕਮ ਇੱਕਸਾਰ ਲਾਗੂ ਹੋਵੇ, ਅਗਰ ਰਾਜੀਵ ਗਾਂਧੀ ਦੇ ਕਾਤਲਾਂ ਚੋਂ ਫਾਂਸੀ ਤੋਂ ਉਮਰ ਕੈਦ ਦੀ ਤਬਦੀਲੀ ਤੇ ਰਿਹਾਈ ਹੋ ਸਕਦੀ ਹੈ ਤੇ ਦੂਸਰੇ ਮਾਮਲਿਆਂ 'ਚ ਕਿਉਂ ਨਹੀਂ ਹੋ ਸਕਦੀ? ਕਿਉਂਕਿ ਜਿਹੜਾ ਦਹਿਸ਼ਤਵਾਦ ਹੈ ਉਹ ਇੱਕੋ ਰੰਗ ਦਾ ਹੁੰਦਾ ਹੈ, ਉਹਦਾ ਰੰਗ ਵੱਖਰਾ ਨਹੀਂ ਹੋ ਸਕਦਾ। ਔਰ ਜਦੋਂ ਅਦਾਲਤਾਂ ਨੇ, ਸੁਪਰੀਮ ਕੋਰਟ ਨੇ, ਕਾਨੂੰਨ ਨੇ ਇਨਸਾਫ ਕਰਨਾ ਹੈ, ਸਜ਼ਾ ਸੁਣਾਉਣੀ, ਉਹ ਵੀ ਇੱਕੋ ਜਿਹੀ ਹੈ। ਵੱਧ ਤੋਂ ਵੱਧ ਜੁਰਮ ਦੇ ਲਈ ਕਿਸੇ ਵੀ ਰੰਗ ਦੇ ਭਾਈਚਾਰੇ ਦੇ ਵਿਅਕਤੀ ਨੂੰ ਜਦੋਂ ਸਭ ਤੋਂ ਵੱਡੀ ਸਜ਼ਾ ਹੀ ਫਾਂਸੀ ਹੈ, ਤੇ ਫਿਰ ਜੇ ਫਾਂਸੀ ਤੋਂ ਰਿਹਾਈ ਹੋਣੀ ਹੈ ਜਾਂ ਫਾਂਸੀ ਤੋਂ ਉਮਰ ਕੈਦ ਹੋਣਾ ਹੈ, ਤੇ ਉਹ ਕਾਨੂੰਨ ਵੀ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈ। ਸੋ ਪੈਰੋਲ ਇੱਕੋ ਜਿਹੇ ਹੋਣੇ ਚਾਹੀਦੇ ਨੇ। ਸਾਡੇ ਗੁਆਂਢੀ ਸੂਬੇ ਦੇ ਵਿੱਚ ਜਾਂ ਹਰਿਆਣੇ ਦੇ ਗੁਆਂਢੀ ਸੂਬੇ ਦੇ ਵਿੱਚ ਜਾਂ ਉੱਤਰ ਪ੍ਰਦੇਸ਼ ਦੇ ਵਿੱਚ ਅਸੀਂ ਵੇਖਿਆ ਕਈ ਵਾਰੀ ਇੱਕ ਵੱਡਾ ਕੈਦੀ, ਮੈਂ ਉਹਦਾ ਨਾਂ ਨਹੀਂ ਲੈਂਦਾ, ਇੱਕ ਵੱਡੇ ਕੈਦੀ ਨੂੰ ਤਾਂ ਪੈਰੋਲ ਮਿਲ ਜਾਂਦੀ ਹੈ, ਪਰ ਕਈ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਨੇ, ਉਮਰ ਉਮਰ ਕੈਦ ਦੀ ਲਗਭਗ ਬਰਾਬਰ ਦੀ ਸਜ਼ਾ ਕੱਟ ਚੁੱਕੇ ਨੇ, ਉਹਨਾਂ ਨੂੰ ਪੈਰੋਲਾਂ ਸਮੇਂ ਸਿਰ ਨਹੀਂ ਮਿਲੀਆਂ। ਹਾਲਾਂਕਿ ਹੁਣ ਮਿਲਣ ਲੱਗੀਆਂ, ਜਦੋਂ ਐਡਾ ਲੋਕ ਰੋਹ ਪੈਦਾ ਹੋਇਆ, ਜਦੋਂ ਇੱਕ ਵੱਡਾ ਕੌਮੀ ਮੁੱਦਾ ਬਣ ਗਿਆ, ਜਦੋਂ ਗੱਲ ਮੀਡੀਆ ਦੇ ਵਿੱਚ ਬਹੁਤ ਤੁਰੀ ਹੈ, ਹੁਣ ਪੈਰੋਲ ਮਿਲ ਰਹੇ ਨੇ, ਪਰ ਹਜੇ ਵੀ ਇਹਦੇ ਤੇ ਸਪਸ਼ਟਤਾ ਨਹੀਂ ਹੈ। ਸੋ BJP ਨੂੰ ਪੰਜਾਬ ਲਈ ਆਪਣੇ ਸੰਕਲਪ ਪੱਤਰ 'ਚ ਇਸ ਤਰ੍ਹਾਂ ਦੇ ਮੁੱਦੇ ਪਾਉਣੇ ਚਾਹੀਦੇ ਨੇ ਔਰ ਦਲ ਬਦਲੂਆਂ ਤੋਂ ਸੰਕੋਚ ਕਰਨਾ ਚਾਹੀਦਾ ਹੈ। ਇਹ ਮੰਨ ਲੈਣਾ ਕਿ ਦਲ ਬਦਲੂ ਆਉਣ ਦੇ ਨਾਲ BJP ਦੀ ਪੰਜਾਬ 'ਚ ਹਵਾ ਚੱਲੇਗੀ, ਇਹ ਚਾਰ ਜੂਨ ਨੂੰ ਇਹਦੇ ਤੇ ਅਸੀਂ ਹੋਰ ਗੱਲ ਕਰ ਸਕਾਂਗੇ, ਕਿਉਂਕਿ ਇਹ ਨਾ ਹੋਵੇ ਕਿ ਦੂਸਰਿਆਂ ਦੇ ਸਵਾਗਤ 'ਚ ਕਿਤੇ ਆਪਣੇ ਨਾਰਾਜ਼ ਹੋ ਜਾਣ, ਕਿਉਂਕਿ BJP ਦੇ ਜਿਹੜੇ ਟਕਸਾਲੀ ਨੇ ਉਹ ਵੀ ਦੇਸ਼ ਭਗਤ ਨੇ, ਉਹਨਾਂ ਨੇ ਵੀ ਪੰਜਾਬ ਲਈ ਬਹੁਤ ਸੰਘਰਸ਼ ਕੀਤੇ ਨੇ। ਸੋ ਜਦੋਂ ਉਹਨਾਂ ਕੋਲੇ ਵੇਲਾ ਆਇਆ ਕਿ ਅਸੀਂ ਲੜਾਂਗੇ, ਉਦੋਂ ਬਹੁਤੀਆਂ ਸੀਟਾਂ ਤੇ ਟਿਕਟਾਂ ਜਾਂ ਤਾਂ ਕਾਂਗਰਸੀ ਲੈ ਗਏ ਜਾਂ ਉਹ ਲੈ ਗਏ ਜਿਹੜੇ ਨਵੇਂ-ਨਵੇਂ ਪਾਰਟੀਆਂ 'ਚ ਆਏ ਸੀ। ਭਾਵ ਕਿ BJP ਵੀ ਜਿਹੜੇ ਆਪਣੇ ਟਕਸਾਲੀ ਤੇ ਕਮਿਟਡ ਲੀਡਰ ਨੇ ਉਹਨਾਂ ਨੂੰ ਅੱਗੇ ਵਧਾਉਣ ਤੋਂ ਘਬਰਾ ਰਹੀ ਹੈ। ਅਗਰ BJP ਨੇ ਆਪਣੇ ਸਥਾਪਿਤ ਲੀਡਰਾਂ ਨੂੰ ਵੀ ਪੰਜਾਬ 'ਚ ਅੱਗੇ ਕੀਤਾ ਹੁੰਦਾ ਦਲ ਬਦਲੂਆਂ ਦੀ ਬਜਾਏ, ਉਹਦੇ ਨਾਲ BJP ਸ਼ਹਿਰਾਂ 'ਚ ਹੋਰ ਤਕੜੀ ਹੋ ਸਕਦੀ ਸੀ। ਦਲ ਬਦਲੂਆਂ ਦਾ ਕਿਤੇ ਉਲਟਾ ਅਸਰ ਨਾ ਹੋਵੇ, ਪਰ ਇਹ ਵਕਤ ਦੱਸੂਗਾ ਔਰ ਵਕਤ ਇੱਕ ਜੂਨ ਨੂੰ ਵੋਟਾਂ ਪੈਣ ਤੋਂ ਬਾਅਦ ਚਾਰ ਜੂਨ ਦਾ ਦੱਸੂਗਾ। ਸੋ ਹੁਣ ਇਸ ਮੁੱਦੇ ਦੀ ਗੱਲ ਦੇ ਵਿੱਚ ਇਸ ਗੱਲਬਾਤ ਨੂੰ ਮੈਂ ਰੋਕੂੰਗਾ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹਨਾਂ ਦਾ ਖੁੱਲ੍ਹਾ ਸਵਾਗਤ ਹੈ। ਤੁਸੀਂ ਮੇਰੇ ਤੱਕ ਅਕਲੀ ਆਪਣੀ ਗੱਲ ਪਹੁੰਚਾ ਸਕਦੇ ਹੋ। ਮੈਂ ਅਗਲੀ ਗੱਲਬਾਤ ਦੇ ਵਿੱਚ, ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਗੱਲ ਵੀ ਸਾਂਝੀ ਕਰੂੰਗਾ, ਕਿਉਂਕਿ ਵਿਚਾਰਾਂ ਦਾ ਵਖਰੇਵਾਂ ਡੈਮੋਕ੍ਰੇਸੀ 'ਚ ਬਹੁਤ ਮਹੱਤਵਪੂਰਨ ਹੈ। ਫਿਲਹਾਲ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।